ਨਿੱਕਾ ਜਿਹਾ ਨਿਆਣਾ ਵਿਚਾਰਾ ਕਹਿਣ ਡਿਆ ਮੈਨੂੰ ਸੁੱਕੀ ਚਾਹ ਪਿਆਲੀ, ਕਿੰਨੀ ਬੇਇੱਜ਼ਤੀ ਵਾਲੀ ਗੱਲ ਆ। ਹੋਰ ਚਵਾਂ ਜਾਣਿਆਂ ਨੂੰ ਦੱਸੂਗਾ।
ਮੰਮੀ ਮੇਰੀ ਗੱਲ ਸੁਣ, ਮੇਰੀ ਤੇ ਗੱਲ ਸੁਣ ਲਾ, ਹੈਂ ਇੱਕੋ ਵਾਰੀ ਡਹਿ ਪੈਣੀ ਆ ਤੂੰ। ਨਿਆਣਾ ਹੀ ਤਾਂ ਕੀ, ਜੇ ਨਹੀਂ ਪਿਆਲੀ ਤੇ ਕੋਈ ਗੱਲ ਨਹੀਂ, ਉਹ ਮੈਨੂੰ ਹੱਸ ਕੇ ਬੁਲਾਉਂਦੇ ਆ, ਹਰ ਇੱਕ ਚੀਜ਼ ਦਿੰਦੇ ਆ ਮੈਨੂੰ।
ਹੱਸ ਕੇ ਹੱਸ ਕੇ ਬੁਲਾਉਂਦੇ।
ਅੱਜ ਨਹੀਂ ਦਿੱਤੀ ਤਾਂ ਅੱਜ ਵਾਂਝੇ ਤੇ ਚੜ ਗਈ ਇਹ ਗੱਲ।
ਹੂੰ, ਹੱਸ ਕੇ ਬੁਲਾਉਣਾ ਹੀ ਕਰਨਾ।
ਤੇ ਪੈਸੇ ਤੇ ਦੇ ਹੀ ਦਿੱਤੇ ਨਾ ਉਹਨੇ ਮੈਨੂੰ, ਹਜ਼ਾਰ ਰੁਪਈਆ ਦਿੱਤਾ ਉਹਨੇ ਮੈਨੂੰ।
ਚੱਲ ਚੰਗਾ ਹੋਇਆ, ਸਾਂਭ ਕੇ ਰੱਖ।
ਤੇ ਕੋਈ ਗੱਲ ਨਹੀਂ, ਰੱਖ ਲਾਂਗੇ।
ਆਹੋ, ਖਾ ਲਈ ਟੋਫੀਆਂ ਲਿਆ ਕੇ।
ਸੰਦੀਪ, ਉਹ ਗੱਲ ਦਾ ਮੈਨੂੰ ਨਹੀਂ ਪਤਾ, ਠੀਕ ਹੈ ਨਾ? ਉਹਨਾਂ ਰੱਖੜੀ ਲੈ ਕੇ ਆਉਣਾ ਵਾ ਤੇ ਚੰਗਾ ਵਿਹਾਰ ਕਰੀ ਉਹਨਾਂ ਨਾਲ।
ਤੇ ਜੇ ਉਹ ਇਦਾਂ ਕਰਨਗੀਆਂ ਨਾ, ਜਾ ਕੇ ਚੁਗਲੀਆਂ ਕਰਨਗੀਆਂ ਮੇਰੀਆਂ, ਫਿਰ ਤਾਂ ਨਹੀਂ ਮੈਂ ਪੁੱਛਦੀ ਕਿਛਦੀ ਉਹਨਾਂ ਨੂੰ।
ਉਹ ਪਤਾ ਨਹੀਂ ਉਹਨਾਂ ਨੇ ਕੀ ਕਰਤਾ ਵਾ।
ਤੇ ਤੁਸੀਂ ਫਿਰ ਕਿਉਂ ਉੱਡ ਉੱਡ ਕੇ ਪੈਣ ਡੇ ਮੈਨੂੰ?
ਉੱਡ ਕੇ ਪੈਣ ਡੇ ਤੈਨੂੰ, ਹੋਰ ਤੈਨੂੰ ਫੁੱਲਾਂ ਦੇ ਹਾਰ ਪਾਵਾਂ ਤੈਨੂੰ ਹਨਾ ਮੈਂ ਹੁਣ।
ਹਜੇ ਆਪਣੀ ਸਗੀ ਹੁੰਦੀ ਤੇ ਪਤਾ ਨਹੀਂ ਕੀ ਕਰਨਾ ਸੀ।
ਤੇ ਸਕੀ ਆਉਂਦੀ ਨਾ, ਉਹਨਾਂ ਵੀ ਇਹੋ ਕੁ ਕਰਨਾ ਏ ਤੂੰ।
ਗਗਨ ਆ ਜਾ, ਮੈਂ ਕਿਦੋਂ ਦੀ ਆਵਾਜ਼ਾਂ ਮਾਰਨ ਡਈ ਆ, ਇੱਧਰ ਆ।
ਹਾਂਜੀ ਮੰਮੀ।
ਤੁਰ ਪਈ ਨਾ ਮੂੰਹ ਚੁੱਕ ਕੇ।
ਤੇ ਮੰਮੀ ਤਾਂ ਕੀ ਹੋ ਗਿਆ ਜੇ ਮੈਂ ਚਲ ਗਈ ਸੀ ਤੇ?
ਤਾਂ ਕੀ ਹੋ ਗਿਆ, ਬੜੀ ਤੇਰੀ ਸੇਵਾ ਹੋਈ ਓ।
ਉਹਨੇ ਦੱਸਤਾ ਹੋਣਾ ਤੁਹਾਨੂੰ ਹੁਣ ਪੋਤੇ ਨੇ।
ਤੇ ਮੇਰਾ ਪੋਤਾ ਤੇ ਮੇਰਾ ਹੀ ਹੈ ਨਾ, ਦੱਸਣਾ ਨਹੀਂ ਮੈਨੂੰ ਉਹਨੇ।
ਤੇ ਕੋਈ ਗੱਲ ਨਹੀਂ, ਫੇਰ ਆਪੇ ਲਿਆ ਦੇਗਾ, ਹੁਣ ਨਹੀਂ ਮਿਲੀਆਂ ਤੇ।
ਫੇਰ ਲਿਆ। ਮੇਰੀ ਗੱਲ ਸੁਣ, ਚਾਅ ਹੁੰਦਾ ਨਾ ਉਹਨੂੰ ਤੇ ਦੂਜੇ ਦਿਨ ਹੀ ਆਉਂਦਾ, ਆਪਣਾ ਸਕਾ ਭਰਾ ਹੁੰਦਾ ਤੇ ਆਣ ਕੇ ਤੇ ਦੇ ਕੇ ਜਾਂਦਾ ਵੀ ਮੇਰਾ ਭਣੇਵਾਂ ਮੰਗਣ ਡਿਆ ਸੀ।
ਕੋਈ ਗੱਲ ਨਹੀਂ।
ਤੂੰ ਗੁੱਸਾ ਤੇ ਬੜੀ ਕਰਨੀ ਮੇਰੀਆਂ ਗੱਲਾਂ ਤੋਂ। ਜੇ ਮੈਂ ਤੈਨੂੰ ਕਿਹਾ ਵੀ ਨਹੀਂ ਚਾਚੇ ਤਾਇਆਂ ਦੇ ਮੁੰਡੇ ਬਣਦੇ, ਬਣਦੇ ਨੇ? ਕਿੰਨਾ ਕੁ ਤੈਨੂੰ ਆਇਆ ਮਿਲਣ?
ਮੰਮੀ ਉਹਨਾਂ ਕੋਲ ਨਾ ਸਮਾਨ ਵੱਧ ਹੋ ਗਿਆ ਸੀ, ਉਹਨਾਂ ਨੇ ਦੂਜੇ ਮੁੰਡੇ ਦੀ ਕਿੱਟ 'ਚ ਪਾਤਾ ਸੀ, ਉਹ ਹੈ ਜਲੰਧਰ ਦਾ। ਤੇ ਆਪੇ ਕੋਈ ਗੱਲ ਨਹੀਂ, ਜਾਂ ਦਲਜੀਤ ਜਾਏਗਾ ਜਾਂ ਉਹ ਆਏਗਾ, ਆਪੇ ਦੇ ਜਾਏਗਾ। ਮੁੜ ਕੇ ਰੱਖੜੀ ਤੇ ਜਾਵਾਂਗੀ ਤੇ ਮੈਂ ਲੈ ਆਵਾਂਗੀ।
ਤੂੰ ਨਾ ਬਹਾਨੇ ਨਾ ਲਾਇਆ ਕਰ, ਮੈਨੂੰ ਸਾਰਾ ਪਤਾ ਵਾ। ਤੂੰ ਮੈਨੂੰ ਚਾਰ ਨਹੀਂ ਹੈ ਨਾ। ਐਡੀ ਗੱਲ ਵੀ ਉੱਥੇ ਰਹਿ ਗਈਆਂ ਨੇ। ਜੇ ਦੇਣੀ ਹੁੰਦੀ ਨਾ ਚੀਜ਼, ਉਹਨਾਂ ਆਪੇ ਦੇ ਦੇਣੀ ਸੀ ਤੈਨੂੰ। ਜਿੱਥੇ ਸਮਾਨ ਦੇਣਾ ਸੀ ਉਹਨਾਂ ਦੇ ਦਿੱਤਾ। ਭੱਜੀ ਜਾਨੀ ਆ ਤੂੰ, ਪਹੁੰਚ ਗਿਆ ਜਿੱਥੇ ਪਹੁੰਚਣਾ ਸੀ। ਤੁਹਾਨੂੰ ਕਿਹਨੇ ਪੁੱਛਣਾ ਵਾ? ਤੁਸੀਂ ਜਾਨੀ ਆ ਦਵਾ ਦਵਾ ਮੈਂ ਚੱਲੀ ਆ ਲੈਣ ਚੀਜ਼ਾਂ। ਉਹਨਾਂ ਤੁਹਾਨੂੰ ਚੀਜ਼ਾਂ ਕਿੱਥੋਂ ਦੇਣੀਆਂ ਨੇ? ਪਤਾ ਕਿੱਡੀ ਚਾਤਰ ਵਾ ਤੇਰੀ ਭਰਜਾਈ। ਸਭ ਕੁ ਉਹਨੇ ਪੇਕੇ ਵਾਰਿਆ ਵਾ, ਜੋ ਕੁਛ ਹੈਗਾ ਸੀ। ਗਈ ਭੱਜੀ ਗਈ, ਨਨਾਣ ਬਣੀ ਫਿਰਦੀ ਆ।
ਮੰਮੀ ਮੈਂ ਬੜੇ ਚਿਰ ਦੀਆਂ ਤੁਹਾਡੀਆਂ ਗੱਲਾਂ ਸੁਣਦੀ ਆਂ। ਉਹ ਮੇਰੇ ਚਾਚੇ ਦਾ ਮੁੰਡਾ ਸੀ, ਭਰਾਵਾਂ ਵਾਂਗ ਵਰਤਦਾ ਵਾ। ਤੇ ਤੁਹਾਡੇ ਵੀ ਵੇਖੇ ਆ ਮੈਂ ਤਾਏ ਚਾਚੇ ਤੇ ਕਿੰਨੇ ਕੁ ਆਉਣ ਡੇ ਆ ਤੁਹਾਡੇ ਫਿਰ।
ਕਿੰਨਾ ਕੁ ਵਰਤਿਆ ਤੈਨੂੰ? ਹੂੰ, ਕਿੱਦਾਂ ਲੜ ਨੂੰ ਪੈਂਦੀ ਆ। ਨਹੀਂ ਨਾ ਹੁਣ ਕੁਛ ਮਿਲਿਆ, ਹੁਣ ਮੇਰੇ ਨਾਲ ਸਿਰ ਤੇ ਪੈਣ ਡਿਆ ਵੀ ਵਾਲ ਨੂੰ।
ਮਿਲਦੀ ਨੀ ਗੱਲ, ਲਿਆ ਕੇ ਦੱਸਾਂਗੀ ਤੁਹਾਨੂੰ।
ਹੂੰ, ਵੇਖਾਂਗੀ ਜਦੋਂ ਲਿਆਏਗੀ ਨਾ, ਵੇਖਾਂਗੀ।
ਉਹਦੇ ਹੱਥੀਂ ਸਾਵਾਂ ਕਰਦੇ ਆ ਮੇਰੇ ਨਾਲ।
ਬਹੁਤ ਜ਼ਿਆਦਾ ਕਰਦੇ ਆ, ਮੈਨੂੰ ਕਿਤੇ ਭੁੱਲ ਵਾ ਉਹਨਾਂ ਦੀ।
ਤੇ ਤੁਹਾਡੇ ਵੇਖੇ ਹੀ ਆ ਮੈਂ ਕਿੰਨੇ ਕੁ ਆਉਣ ਡੇ, ਕਿੰਨਾ ਕੁ ਤੁਹਾਨੂੰ ਪੁੱਛਣ ਡੇ ਆ।
ਹੂੰ, ਵੇਖਿਆ ਹੀ ਆ। ਹੁਣ ਤੈਨੂੰ ਪੁੱਛਿਆ ਨੀ ਕਿਸੇ ਨੇ ਚਾਹ ਤੈਨੂੰ। ਚੱਲ ਹੋਰ ਤੇ ਉਹ ਤੇ ਆਈਆਂ ਸੀ ਵੀ ਦੂਰੋਂ ਟੋਫੀਆਂ, ਤੇ ਚਾਹ ਨਾ ਤੇ ਤੈਨੂੰ ਕੋਈ ਖਵਾਲ ਸਕਦੇ ਹੀ ਨਾ।
ਮੰਮੀ ਮੈਂ ਫੋਨ ਨਹੀਂ ਕੀਤਾ ਆਪਣੀ ਭਰਜਾਈ ਨੂੰ, ਉਹ ਤੇ ਅੱਗੇ ਕਹਿਣ ਡਈ ਵੀ ਫੋਨ ਨਹੀਂ ਕੀਤਾ। ਤੈਨੂੰ ਦੱਸਤਾ ਨਾ ਸਭ ਕੁਝ ਪੋਤੇ ਤੇਰੇ ਨੇ।
ਤੇ ਦੱਸਣਾ ਹੀ ਪੋਤੇ ਨੇ।
ਚੱਲ ਉਹਨੂੰ ਵੀ ਠੰਡ ਪੈ ਗਈ, ਤੈਨੂੰ ਪੈ ਗਈ।
ਹੂੰ, ਠੰਡ ਪੈ ਗਈ, ਤੈਨੂੰ ਹੀ ਪੈ ਗਈ। ਤੈਨੂੰ ਤੇ ਪੈ ਗਈ ਨਾ ਜਾ ਕੇ ਉੱਥੇ।
ਤੇ ਮੈਂ ਤੇ ਜਾਣਾ, ਮੈਂ ਦਿਨ ਜਾਵਾਂ ਰਾਤ ਜਾਵਾਂ, ਫੇਰ ਚੱਲ ਜਾਂਗੀ, ਕੋਈ ਗੱਲ ਨਹੀਂ।
ਤੇ ਜਾ ਫਿਰ ਮੁੜ ਕੇ। ਆਹੋ, ਜਾ ਕੇ ਤੇ ਬੇਇੱਜ਼ਤੀ ਕਰਾਓ। ਉਹ ਨਿੱਕੇ ਜਿਹੇ ਨੂੰ ਮਹਿਸੂਸ ਹੋਣ ਡਈ ਹੈ ਬੇਇੱਜ਼ਤੀ, ਤੇ ਤੈਨੂੰ ਕੋਈ ਬੇਇੱਜ਼ਤੀ ਦਾ ਨਹੀਂ ਹੈਗਾ।
ਉਹ ਆਂਦਾ ਮੈਂ ਉੱਥੇ ਵੜਨਾ ਨਹੀਂ ਆ। ਉਹ ਨਿੱਕਾ ਜਿਹਾ ਨਿਆਣਾ ਵਿਚਾਰਾ ਕਹਿਣ ਡਿਆ ਮੈਨੂੰ ਸੁੱਕੀ ਚਾਹ ਪਿਆਲੀ, ਕਿੰਨੀ ਬੇਇੱਜ਼ਤੀ ਵਾਲੀ ਗੱਲ ਆ। ਹੋਰ ਚਵਾਂ ਜਾਣਿਆਂ ਨੂੰ ਦੱਸੂਗਾ।
ਮੰਮੀ ਮੇਰੀ ਗੱਲ ਸੁ- ਮੇਰੀ ਤੇ ਗੱਲ ਸੁਣ ਲਾ, ਹੈਂ, ਇੱਕੋ ਵਾਰੀ ਡਹਿ ਪੈਂਦੀ ਆ ਤੂੰ। ਨਿਆਣਾ ਸੀ ਤਾਂ ਕੀ, ਜੇ ਨਹੀਂ ਪਿਆਲੀ ਤੇ ਕੋਈ ਗੱਲ ਨਹੀਂ, ਉਹ ਮੈਨੂੰ ਹੱਸ ਕੇ ਬੁਲਾਉਂਦੇ ਆ, ਹਰ ਇੱਕ ਚੀਜ਼ ਦਿੰਦੇ ਆ ਮੈਨੂੰ।
ਹੱਸ ਹੱਸ ਕੇ ਬੁਲਾਉਂਦੇ।
ਅੱਜ ਨਹੀਂ ਦਿੱਤੀ ਤਾਂ ਅੱਜ ਵਾਂਝੇ ਤੇ ਚੜ ਗਈ ਇਹ ਗੱਲ।
ਹੂੰ, ਹੱਸ ਕੇ ਬੁਲਾਉਣਾ ਹੀ ਕਰਨਾ।
ਤੇ ਪੈਸੇ ਤੇ ਦੇ ਹੀ ਦਿੱਤੇ ਨਾ ਉਹਨੇ ਮੈਨੂੰ, ਹਜ਼ਾਰ ਰੁਪਈਆ ਦਿੱਤਾ ਉਹਨੇ ਮੈਨੂੰ।
ਚੱਲ ਚੰਗਾ ਹੋਇਆ, ਸਾਂਭ ਕੇ ਰੱਖ।
ਤੇ ਕੋਈ ਗੱਲ ਨਹੀਂ, ਰੱਖ ਲਾਂਗੇ।
ਆਹੋ, ਖਾ ਲਈ ਟੋਫੀਆਂ ਲਿਆ ਕੇ।
ਮੰਮੀ ਰਿਸ਼ਤੇ ਖਾਣ ਪੀਣ ਨਾਲ ਨਹੀਂ ਹੁੰਦੇ, ਪਿਆਰ ਨਾਲ ਹੁੰਦੇ ਆ। ਮੰਮੀ ਜਦੋਂ ਮੈਂ ਜਾਂਦੀ ਆ ਨਾ, ਅਗਲਾ ਹੱਸ ਕੇ ਬੁਲਾਉਂਦਾ ਵਾ, ਭਾਵੇਂ ਮੇਰੇ ਚਾਚੇ ਦਾ ਮੁੰਡਾ ਵਾ। ਮੰਮੀ ਸਕਿਆਂ ਨਾਲੋਂ ਵੱਧ ਕਰਦਾ ਮੇਰਾ ਭਰਾ।
ਪਤਾ ਵਾ ਮੈਨੂੰ ਜਿੰਨਾ ਕੁ ਕਰਦਾ, ਤਾਂ ਹੀ ਮਿਲਣ ਆ ਗਿਆ ਸੀ ਨਾ।
ਤੇ ਕੋਈ ਗੱਲ ਨਹੀਂ, ਆਪੇ ਆ ਜਾਏਗਾ,
ਆ ਜਾਏਗਾ। ਹੁਣ ਕੀ ਆਉਣਾ, ਸਭ ਕੁਝ ਤੇ ਮੁਕਾਤਾ, ਸਭ ਕੁਝ ਦੇ ਹੀ ਪੇ ਕੇ, ਹੁਣ ਤੈਨੂੰ ਕੀ ਕਰਨ ਆਉਣਾ ਮਿਲਣ?
ਲੈ ਕੇ ਆਵੇਗਾ, ਖਾਲੀ ਹੱਥ ਨਹੀਂ ਆਉਂਦਾ।
ਲੈ ਕੇ ਵੇਖ ਲਾਂਗੀ ਮੈਂ, ਇੱਥੇ ਹੀ ਆ, ਮੈਂ ਕਿਤੇ ਜਾਣਾ ਨਹੀਂ ਆ।
ਤੇ ਖਾਲੀ ਹੱਥ ਨਹੀਂ ਆਉਂਦਾ।
ਆਹੋ, ਵੇਖ ਲਾਂਗੀ ਮੈਂ। ਲੜਨ ਨੂੰ ਬੜੀ ਸਿਆਰ ਆ, ਜਿੱਧਰੋਂ ਨਹੀਂ ਹਟਦੀ, ਜਿਹਦੀ ਜਾਣਾ ਭਾਵੇਂ ਜੋ ਮਰਜ਼ੀ ਹੋ ਜੇ।
ਤੁਹਾਡੇ ਕੋਲ ਸਿੱਖਿਆ, ਅੱਗੇ ਨਹੀਂ ਮੈਂ ਕਦੀ ਬੋਲੀ, ਹੁਣ ਤੁਹਾਡੇ ਕੋਲ ਸਿੱਖਿਆ ਮੈਂ ਸਭ ਕੁਝ। ਜਿੱਦਾਂ ਤੁਸੀਂ ਬੋਲਦੇ ਫਿਰ ਉਦਾਂ ਹੀ ਬੋਲਣਾ ਮੈਂ। ਮੈਂ ਕਿਉਂ ਆਪਣੇ ਪੇਕਿਆਂ ਦੀ ਗੱਲ ਸੁਣਾ?
ਇਹੋ ਇਹੋ ਹੀ ਸਿੱਖਿਆ ਨਾ, ਹੋਰ ਤਾਂ ਨੀ ਨਾ ਚੱਜ ਸਿੱਖਿਆ, ਬੋਲਣਾ ਹੀ ਸਿੱਖ ਲਿਆ। ਜੋ ਮੈਂ ਕਹਿੰਦੀ ਉਹ ਸਿੱਖ ਲੈਂਦੀ ਤੇ ਚੰਗੀ ਨਾ ਰਹਿੰਦੀ, ਹੁਣ ਤਰ ਜਾਣਾ ਸੀ।
ਬੋਲਣਾ ਸਿੱਖ ਲਿਆ। ਕੀ ਕਿਹਾ ਸੀ ਤੁਸੀਂ? ਕੀ ਕਿਹਾ ਸੀ ਤੁਸੀਂ?
ਲੜਨ ਨੂੰ ਤੂੰ ਚੰਗੀ ਭਲੀ ਆ, ਤੈਨੂੰ ਮੈਂ ਵੱਢਿਆ ਵੀ ਨਾ ਜਾ, ਫਿਰ ਤੂੰ ਚਲ ਗਈ। ਉਹ ਆਉਂਦਾ ਹਾਂ, ਉਹਦਾ ਫਰਜ਼ ਬਣਦਾ ਸੀ, ਬਾਹਰੋਂ ਆਇਆ ਤੈਨੂੰ ਮਿਲਣ ਆਉਂਦਾ।
ਤੇ ਉਹਦਾ ਨਹੀਂ ਟਾਈਮ ਲੱਗਾ, ਉਹ ਕਹਿੰਦਾ ਮੈਂ ਅੱਗੋਂ ਪਿੱਛੋਂ ਹੋ ਕੇ ਆ ਜਾ।
ਲੜਨ ਨੂੰ ਚੰਗੀ ਭਲੀ ਆ, ਜਾ ਉੱਠ ਪਾ, ਜਾ ਜਾ ਕੇ ਤੇ ਕੰਮ ਕਰ ਜਾ ਕੇ।
ਖਾਣੀ ਪੈਂਦੀ ਆ।
ਮੰਨਦੀ ਨੀ ਕਿਸੇ ਦੀ ਗੱਲ, ਮੰਨਦੀ ਨੀ, ਜਿਹਦੀ ਜਾਂਦੀ ਹੈ ਜਿਹਦੀ ਜਾਂਦੀ ਉਹੋ ਹੀ ਚੰਗੇ ਨੇ, ਭਾਵੇਂ ਇਹਨੂੰ ਨਾ ਵੀ ਕੁਛ ਦੇਣ ਇਹਦੀ ਝੋਲੀ ਚ ਪਾਉਣ, ਤਾਂ ਵੀ ਜਿਹਦੀ ਜਾਣਾ ਇਹਨੇ। ਕੱਢਿਆ ਚਾਹ ਪਿਆਲ ਕੇ ਫੋਕੀ ਇਹਨੂੰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਸਿੰਮੀ, ਕੀ ਹਾਲ ਈ ਓ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਠੀਕ ਠਾਕ।
ਠੀਕ ਆ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਵੀਰ ਜੀ ਬਾਹਰੋਂ ਆ ਗਏ ਆ ਤੇ ਚੱਲ ਆਪਾਂ ਮਿਲ ਹੀ ਆਈਏ ਜਾ ਕੇ।
ਹਾਂ, ਮਿਲਣਾ ਕੀ ਆ, ਮੈਂ ਤੇ ਪ੍ਰਸਾਦ ਲੈ ਆਈ ਆ, ਤੂੰ ਜਾ ਕੇ ਲੈ ਆ ਹੁਣ।
ਕੀ ਗੱਲ ਹੋ ਗਈ ਦੀਦੀ?
ਗੱਲ ਕੀ ਵੀ ਸੰਦੀਪ ਤੇ ਸਾੜੀਆਂ ਟੋਫੀਆਂ ਉੱਥੇ ਦੇ ਆਈ ਆ ਪੇਕੇ ਆਪਣੇ।
ਲੈ, ਇਹ ਕਿੱਦਾਂ ਦੀ ਗੱਲ ਹੋਈ?
ਸਗੋਂ ਮੇਰਾ ਮੁੰਡਾ ਮੇਰਾ ਮੁੰਡਾ ਰੋਂਦਾ ਆਇਆ ਮੈਨੂੰ, ਸਗੋਂ ਪਹਿਲਾਂ ਇਹਨੇ ਕਿਹਾ, ਕਹਿੰਦਾ ਮੰਮੀ ਚੱਲ ਚੱਲੀਏ ਤੇ ਮਾਮੂ ਨੇ ਟੋਫੀਆਂ ਲਿਆਂਦੀਆਂ ਵਾ ਤੇ ਲੈ ਆਈਏ ਜਾ ਕੇ।
ਉਹ
ਮੈਂ ਭੈਣਾ ਮੇਰੇ ਫੋਨ 'ਚ ਰੀਚਾਰਜ ਵੀ ਖਤਮ ਹੋਇਆ, ਮੈਂ ਤੈਨੂੰ ਵੀ ਸਗੋਂ ਫੋਨ ਕਰਨਾ ਸੀ ਤੇ ਮੇਰੇ ਕੋਲ ਹੋਇਆ ਹੀ ਨਹੀਂ। ਇਹਨੇ ਜਿੱਦ ਕੀਤੀ, ਮੈਂ ਚੱਲ ਗਈ ਫਿਰ। ਤੇ
ਚਲ ਨਿਆਣਿਆਂ ਨੂੰ ਚਾਅ ਤੇ ਹੁੰਦਾ ਹੀ ਆ ਕਿ ਮਾਮੂ ਬਾਹਰੋਂ ਆਇਆ, ਕੁਛ ਲੈ ਕੇ ਆਇਆ ਹੋਣਾ ਮੇਰੇ ਲਈ, ਟੋਫੀਆਂ ਦਾ ਹੁੰਦਾ ਜ਼ਿਆਦਾ।
ਉਹ ਹੀ ਨਾ, ਤੇ ਇਹ ਕਹਿੰਦਾ ਮਾਮੂ ਕੋ ਚੱਲ ਟੋਫੀਆਂ ਲੈ ਆਉਂਦੇ ਆ, ਤੇ ਮੈਂ ਕਿਹਾ ਚੱਲ ਚੱਲ ਜੰਨੇ ਆ। ਭੈਣਾ ਚੱਲ ਗਈ, ਗਾੜੀ ਗਈ ਤੇ ਚਾਹ ਨਾ ਵੀ ਨਹੀਂ ਕੁਝ ਵੀ ਰੱਖਿਆ, ਫੋਕੀ ਚਾਹ ਸਾਨੂੰ ਪਿਆਲੀ।
ਹਾਏ ਹਾਏ, ਇਹ ਕਿੱਦਾਂ ਦੀ ਆ?
ਹੈਂ,
ਪਰ ਬੰਦੇ ਘਰ ਤੇ ਖਾਣ ਨੂੰ ਹੁੰਦਾ ਹੀ ਹੈ ਨਾ ਕੁਛ ਨਾ ਕੁਛ, ਚੱਲ ਬਿਸਕਿਟ ਹੀ ਦੇ ਦਿੰਦੀ।
ਹੁੰਦਾ ਜਾਂ ਬਿਸਕੁਟ ਬਿਸਕੁਟ ਨਮਕੀਨ ਹੀ ਰੱਖਦੇ ਤੂੰ ਗਾੜੀ, ਨਹੀਂ ਕੁਝ ਹੈਗਾ ਤੇ।
ਕਹਿੰਦੀ ਤੂੰ ਮੈਨੂੰ ਫੋਨ ਮੈਨੂੰ ਕਹਿੰਦੀ ਤੂੰ ਫੋਨ ਹਾਂਜੀ।
ਮੈਂ ਨਾ ਤਾਂ ਹੀ ਨਹੀਂ ਜਾਂਦੀ ਪਿੰਡ। ਮੰਮੀ ਤੇ ਮੈਨੂੰ ਬੜਾ ਜ਼ੋਰ ਲਾਉਣ ਡੇ ਆ ਨਾ ਕਿ ਚੱਲ ਜਾ ਚੱਲ ਜਾ, ਮੈਂ ਤਾਂ ਹੀ ਨਹੀਂ ਜਾਣ ਡਈ, ਮੇਰਾ ਜੀਅ ਨਹੀਂ ਕਰਨ ਡਿਆ। ਦਸ ਪੰਦਰਾਂ ਦਿਨ ਹੋ ਗਏ ਏਦਾਂ ਹੀ ਮੰਮੀ ਜ਼ੋਰ ਲਾਈ ਜਾਣ ਡਈ ਲਾਈ ਜਾਣ ਡਈ ਕਿ ਪਿੰਡ ਚੱਲ ਜਾ, ਪਿੰਡ ਚੱਲ ਜਾ, ਤੇ ਤੈਨੂੰ ਪਤਾ ਹੀ ਭਾਬੀ ਦੇ ਸੁਭਾਅ ਦਾ ਕਿੱਦਾਂ ਦੀ ਆ।
ਮੇਰਾ ਕਿ ਸਿੰਮੀ, ਜਾਣਾ ਤੇ ਮੈਂ ਵੀ ਨਹੀਂ, ਮੇਰਾ ਵੀ ਨਹੀਂ ਦਿਲ ਕਰਦਾ। ਮੁੰਡੇ ਨੇ ਜਿੱਦ ਕੀਤੀ ਵੀ ਚੱਲ ਚੱਲ ਜਾਂਦੇ ਹਾਂ, ਮਾਮੂ ਕੋ ਟੋਫੀਆਂ ਲੈ ਆਵਾਂਗੇ। ਹੈਂ, ਜਿੰਨੇ
ਚੱਲ ਬੱਚਿਆਂ ਨੂੰ ਕੀ ਪਤਾ ਹੁੰਦਾ ਨਾ ਦੀਦੀ।
ਜਿੰਨੇ ਮੇਰੀ ਗੱਲ ਸੁਣ, ਚਾਹ ਨਾਲ ਨਹੀਂ ਕੁਝ ਰੱਖਿਆ, ਉਹਨੇ ਟੋਫੀਆਂ ਦੇਣੀਆਂ ਸੀ ਸਾਨੂੰ। ਹੈਂ, ਭਰਾ ਸਾਡਾ ਤੇ ਨਹੀਂ ਇਦਾਂ ਦਾ, ਭਰਜਾਈ ਵਿਤਕਰਾ ਕਰਦੀ ਸਾਡੇ ਨਾਲ।
ਉਹਨੂੰ ਸਿਰਫ ਪੇਕਿਆਂ ਦਾ ਹੀ ਆ, ਹੋਰ ਕਿਸੇ ਨਾਲ ਨਹੀਂ ਆ।
ਉਹ ਉਹ ਪੇਕੇ ਹਰ ਇੱਕ ਚੀਜ਼ ਪਹੁੰਚਾਈ ਭੈਣਾ, ਆਣ ਕੇ ਤੇ ਕੀਰਤ ਨੂੰ ਦੱਸਤਾ ਇਹਨੇ, ਦਾਦੀ ਆਪਣੀ ਨੂੰ ਇਹਨੇ।
ਹਾਂਜੀ।
ਦਾਦੀ ਨੂੰ ਦੱਸਤਾ ਤੇ ਦਾਦੀ ਭੈਣਾ ਕਿੱਥੇ ਚੜੀ ਕਿੱਥੇ ਉਤਰੀ, ਉਹ ਤੇ ਮੇਰੀ ਉਹ ਬੇਇੱਜ਼ਤੀ ਕੀਤੀ ਉਹਨੇ ਜਿਹੜੀ ਕਰਨ ਦਾ ਹੱਕ ਨਹੀਂ। ਹੈਂ।
ਉਹੀ ਨਾ, ਮੈਂ ਵੀ ਇਹੀ ਸੋਚਣ ਡਈ ਆ, ਜਿੱਦਾਂ ਦੀਦੀ ਤੁਹਾਡੇ ਨਾਲ ਹੋਈ ਆ ਏਦਾਂ ਹੀ ਮੇਰੇ ਨਾਲ ਹੋਣੀ ਸੀ। ਮੰਮੀ ਨੇ ਤੇ ਆਣ ਕੇ ਪੁੱਛਣਾ ਹੀ ਪੁੱਛਣਾ ਸੀ, ਕੀ ਲਿਆਈ ਆ ਸਿੰਮੀ ਉੱਥੋਂ, ਭਰਾ ਤੇਰਾ ਬਾਹਰ ਗਿਆ ਵਾ, ਤੇ ਮੇਰੀ ਬੜੀ ਬੇਇੱਜ਼ਤੀ ਹੋਣੀ ਸੀ।
ਉਹ ਹਾਏ, ਜਿੱਦਾਂ ਮੇਰੀ ਹੋਈ ਮੇਰੀ ਸੱਸ ਦੇ ਸਾਹਮਣੇ, ਇਦਾਂ ਹੀ ਤੇਰੀ ਹੋਣੀ ਸੀ ਹਨਾ। ਚੱਲ ਜੇ ਸੱਸਾਂ ਨਾ ਹੋਣ ਫੇਰ ਤੇ ਵੱਖਰੀ ਗੱਲ ਵਾ।
ਫੇਰ ਤਾਂ ਬੰਦਾ ਓਹਲਾ ਬਥੇਰਾ ਰੱਖ ਲੈਂਦਾ ਵਾ।
ਫੇਰ ਤੇ ਪਰਦਾ ਬੰਦਾ ਪਾ ਹੀ ਲੈਂਦਾ ਆਪਣੇ ਘਰ ਵਾਲੇ ਨਾਲ।
ਹਾਂਜੀ ਹਾਂਜੀ।
ਤੇ ਪਰ ਇਹ ਮੇਰੀ ਸੱਸ ਨੇ ਤੇ ਹੱਦ ਹੀ ਕੀਤੀ ਭੈਣਾ, ਬੜਾ ਕੁਝ ਹੋਇਆ ਸਾਡੇ ਘਰ ਵੀ, ਤੇ ਮੈਂ ਨਹੀਂ ਮੁੜ ਕੇ ਮੈਂ ਕਿਹਾ ਜਾਣਾ ਮੈਂ। ਸਿੰਮੀ, ਜੇ ਨਾ ਨਾ ਜਾਈਏ ਤੇ ਭਰਾ ਨੇ ਗੁੱਸਾ ਕਰਨਾ ਵਾ। ਹੁਣ ਜਾਵਾਂਗੇ ਰੱਖੜੀ ਤੇ ਦੋਨੇ ਭੈਣਾਂ, ਤੇ ਦਿਨ ਦੇ ਦਿਨ ਹੀ ਜਾਣਾ ਵਾ। ਤੈਨੂੰ ਪਤਾ ਭਰਜਾਈ ਤੇ ਹੈ ਹੀ ਇਦਾਂ ਦੀ ਆ।
ਚਲੋ ਠੀਕ ਆ ਦੀਦੀ। ਭਰਜਾਈ ਦਾ ਸੁਭਾਅ ਏਦਾਂ ਦਾ, ਚੱਲ ਵੀਰ ਜੀ ਦਾ ਤਾਂ ਠੀਕ ਆ ਨਾ।
ਸਿੰਮੀ, ਭਰਾ ਸਾਡਾ ਚੰਗਾ ਵਾ, ਜਿਹੜੀ ਭਰਜਾਈ ਆ ਨਾ ਉਹ ਵੱਢਣ ਜੋਗੀ ਆ।
ਉਹਦਾ ਸੁਭਾਅ ਹੀ ਏਦਾਂ ਦਾ ਰਿਹਾ ਸ਼ੁਰੂ ਤੋਂ, ਜਦੋਂ ਮੰਮੀ ਏਦਾਂ ਹੀ ਠੀਕ ਹੀ ਉਦੋਂ ਵੀ ਏਦਾਂ ਹੀ ਕਰਦੀ ਰਹੀ ਆ, ਤੇ ਹੁਣ ਵੀ ਉਹਨੇ ਏਦਾਂ ਹੀ ਕਰਨਾ ਵਾ। ਚੱਲ ਤੂੰ ਤੇ ਚਾਚੇ ਦੀ ਕੁੜੀ ਆ, ਤੇਰੇ ਨਾਲ ਤਾਂ ਕਰਨਾ ਹੀ ਕਰਨਾ, ਮੇਰੇ ਨਾਲ ਵੀ ਬੜਾ ਏਦਾਂ ਹੀ ਕਰਦੀ ਆ। ਜਦੋਂ ਮੈਂ ਕੁਆਰੀ ਤਾਂ ਵੀ ਨਹੀਂ ਮੈਨੂੰ ਜੀਣ ਦਿੰਦੀ।
ਪਰ ਨਹੀਂ। ਆ ਤੇ ਫੇਰ ਹੈਂ ਚੰਗਾ ਥੋੜਾ ਕੰਮ ਏ।
ਚਲੋ ਠੀਕ ਆ ਦੀਦੀ, ਮੰਮੀ ਆਵਾਜ਼ਾਂ ਮਾਰਨ ਡੇ ਆ, ਮੈਂ ਵੀ ਕੰਮ ਕਰ ਲਾਂ, ਰੋਟੀ ਬਣਾਉਣੀ ਆ।
ਚੰਗਾ ਸਿੰਮੀ, ਜਦੋਂ ਵੀ ਜਾਵਾਂਗੇ ਨਾ ਤੇ ਫੋਨ ਕਰਕੇ ਇੱਕ ਦੂਜੇ ਨੂੰ ਦੋਨੇ ਜਾਵਾਂਗੀਆਂ।
ਠੀਕ ਆ ਦੀਦੀ, ਇਕੱਠੀਆਂ ਜਾਵਾਂਗੀਆਂ।
ਆਹੋ, ਦੋਨੇ ਇਕੱਠੀਆਂ ਜਾਵਾਂਗੇ। ਚੱਲ ਠੀਕ ਆ, ਫੇਰ ਫੋਨ ਕਰੀ, ਠੀਕ ਆ।
ਚੰਗਾ ਚੰਗਾ।
ਠੀਕ ਆ, ਓਕੇ।
Okay bye.
Sandeep,
ਆ ਜਾਓ।
ਇਧਰ ਆ, ਮੇਰੀ ਗੱਲ ਸੁਣ।
ਕੀ ਗੱਲ ਹੋਈ ਆ?
ਮੇਰੀ ਗੱਲ ਸੁਣ, ਜੇ ਕੁੜੀ ਆ ਹੀ ਗਈ ਸੀ, ਉਹਨਾਂ ਚੰਗਾ ਵਿਹਾਰ ਤੇ ਕਰਦੀ ਤੂੰ।
ਤੇ ਮੈਂ ਮਾੜਾ ਕੀ ਕਹਿਤਾ ਉਹਨੂੰ?
ਮਾੜਾ ਕੀਤਾ ਕੀ ਨਹੀਂ ਤੂੰ? ਚਾਹਨਾ ਕੋ ਰੱਖਿਆ ਉਹਨਾਂ ਅੱਗੇ?
ਤੇ ਜਦੋਂ ਘਰ ਕੁਝ ਹੈ ਹੀ ਨਹੀਂ ਸੀ ਨਾ ਉਹ ਦੱਸ ਕੇ ਆਏ, ਫਰਜ਼ ਤੇ ਹੈਗਾ ਸੀ ਨਾ ਉਹਨਾਂ ਦਾ ਦੱਸਣ ਦਾ।
ਫੋਨ ਵੀ ਹੁੰਦਾ ਘਰ ਤੇ, ਠੀਕ ਹੈ ਨਾ? ਜੇ ਹਵੇਲੀ ਸੀ, ਮੈਨੂੰ ਕੰਮ ਹੀ।
ਹੁਣ ਉਹ ਘਰ ਆ ਕੇ ਬੈਠੇ ਸੀ ਤੇ ਤੁਹਾਡੇ ਕੋਲ ਮੈਂ ਚੀਜ਼ ਮੰਗਾਉਂਦੀ ਕਿ ਮੈਨੂੰ ਆਹ ਸਮਾਨ ਲਿਆ।
ਘਰ ਆ ਕੇ ਬੈਠੇ ਸੀ। ਪਤਾ ਤੈਨੂੰ ਸਭ ਕੁ ਹੁੰਦਾ ਵਾ।
ਘਰ 'ਚ ਵੀ ਸਭ ਕੁਝ ਹੈਗਾ ਸੀ, ਬਸ ਨੀਤ ਹੀ ਮਾੜੀ ਆ ਤੇਰੀ।
ਘਰ ਨਹੀਂ ਹੈਗਾ ਕੁਝ ਤਾਂ ਹੀ ਨਹੀਂ ਰੱਖਿਆ। ਮੈਂ ਇਕੱਲੀ ਨੇ ਖਾ ਕੇ ਕੀ ਕਰਨਾ ਸੀ? ਹੁੰਦਾ ਤੇ ਫੇਰ ਹੀ ਰੱਖਦੀ। ਜੇ ਆਪਣੀ ਸਕੀ ਭੈਣ ਹੁੰਦੀ ਫੇਰ ਪਤਾ ਨਹੀਂ ਤੁਸੀਂ ਕੀ ਕਰਨਾ ਸੀ, ਹਜੇ ਤੇ ਬਗਾਨੀ ਸੀ ਉਹ।
ਸਕੀ ਨੇ ਵੀ ਆਉਣਾ ਹੀ ਆ, ਉਹਨਾਂ ਵੀ ਇਹੋ ਕੁ ਹੋਣਾ ਵਾ ਜੋ ਉਹਨਾਂ ਕੀਤਾ ਤੂੰ।
ਕੀਤਾ ਕੀ ਆ ਮੈਂ ਤਾਂ? ਤੇ ਇੱਥੋਂ ਟੌਫੀਆਂ ਲਿਆ ਕੇ ਦੇ ਦਿੰਦੇ, ਟੌਫੀਆਂ ਬੜੀ ਸਗਾਤ ਸੀ।
ਟੋਫੀਆਂ ਬੜੀਆਂ ਸਗਾਤ ਦੀ, ਉਹਨਾਂ ਲਈ ਸਗਾਤ ਹੀ ਪੇਕੇ ਪਹੁੰਚਾਈ ਸਭ ਕੋ।
ਆਹੋ, ਭੈਣ ਵੀ ਇਹੋ ਗੱਲ ਕਰ ਗਈ ਐ ਤੇ ਤੁਸੀਂ ਵੀ ਇਹੋ ਕਰਨ ਡੇ ਹੁਣ।
ਸੰਦੀਪ, ਸਾਰੇ ਪਾਸੇ ਰੱਖਣੇ ਪੈਂਦੇ ਆ, ਇਹ ਨਹੀਂ ਚੀਜ਼ ਚੁੱਕੀ ਇੱਕੋ ਜਣੇ ਨੂੰ ਫੜਾਤੀ, ਬੜਾ ਕੁ ਸੋਚਣਾ ਪੈਂਦਾ ਵਾ ਘਰ ਚਲਾਉਣ ਲਈ।
ਤੇ ਅੱਗੇ ਵੀ ਸਾਰੇ ਪਾਸੇ ਰੱਖਦੀ ਆ, ਅੱਗੇ ਨਹੀਂ ਆਉਂਦੀਆਂ ਰਹੀਆਂ ਉਹ।
ਉਹ ਪਤਾ ਵਾ ਮੈਨੂੰ ਸੰਦੀਪ, ਉਹਦੀ ਸੱਸ ਨੇ ਨਾ ਸੌ ਸੌ ਗੱਲਾਂ ਕੀਤੀਆਂ ਉਹਨੂੰ। ਕੀਰਤ ਨੇ ਜਾ ਕੇ ਸਭ ਕੁਝ ਦੱਸਤਾ ਵਾ ਕਿ ਫੋਕੀ ਚਾਹ ਪਿਆ ਜੇ ਇਹਨੂੰ ਤੇ ਮਿਲਿਆ ਕੱਖ ਨਹੀਂ ਉੱਥੋਂ।
ਤੇ ਉਹ ਬਸ ਲੈਣੀ ਆਏ ਸੀ, ਮਿਲਣ ਵੀ ਆ ਸਕਦੇ ਸੀ ਨਾ।
ਲੈਣ ਆਏ। ਸੰਦੀਪ, ਇਹੋ ਹੁੰਦਾ ਵਾ ਨਿਆਣਿਆਂ ਨੂੰ।
ਤੇ ਜੇ ਇੰਨਾ ਫਿਕਰ ਹੀ ਉਹਨਾਂ ਦਾ ਤੇ ਜਾ ਕੇ ਦੇ ਆਉਂਦੇ ਟੌਫੀਆਂ।
ਦੇ ਆਉਂਦੇ, ਤੂੰ ਕੋ ਛੱਡਿਆ ਹੋਇਆ ਫੇਰ ਦੇ ਕੇ ਆਉਂਦਾ।
ਆਹੋ, ਸਾਰਾ ਸਮਾਨ ਮੈਂ ਖਾ ਗਈ ਆ ਨਾ, ਜਦੋਂ ਕੁੜੀ ਨੇ ਚੇਚਾ ਮੰਗਾਇਆ ਇਹ ਸਮਾਨ ਕਿ ਮੇਰੇ ਵਾਸਤੇ ਸਮਾਨ ਲੈ ਕੇ ਆਇਓ ਆਹ ਵਾਲਾ।
ਖਾ ਗਈ ਤੂੰ। ਉਹ ਕੁੜੀ ਉਹ ਨਹੀਂ ਕਿਸੇ ਦੇ ਨਿਆਣੇ, ਭੈਣਾਂ ਸੀ ਮੇਰੀਆਂ ਵੀ।
ਤੇ ਭੈਣਾਂ ਵਾਸਤੇ ਵੱਖਰਾ ਲੈ ਆਉਂਦੇ।
ਮੈਂ ਤਾਂ ਲਿਆਂਦੇ ਦੋ ਦੋ ਲਫਾਫੇ, ਤੂੰ ਵਿਤਕਰਾ ਕੀਤਾ ਵਾ।
ਕਾਹਦੇ ਦੋ ਲਿਫਾਫੇ? ਨਾ ਮੈਂ ਉਹਨਾਂ ਨਾਲ ਕੋਈ ਵਿਤਕਰਾ ਕੀਤਾ ਵਾ, ਨਾ ਮੈਂ ਉਹਨੂੰ ਮਾੜੀ ਚੰਗੀ ਬੋਲੀ ਆ। ਚਾਹ ਪਾਣੀ ਪਿਆਲਿਆ, ਰੋਟੀ ਪੁੱਛੀ ਸੀ, ਉਹ ਕਹਿੰਦੇ ਨਹੀਂ ਖਾਣੀ, ਅਸੀਂ ਚੱਲੇ ਆ। ਬਥੇਰਾ ਜ਼ੋਰ ਲਾਇਆ ਸੀ ਮੈਂ।
ਸੰਦੀਪ, ਉਹ ਗੱਲ ਦਾ ਮੈਨੂੰ ਨਹੀਂ ਪਤਾ, ਠੀਕ ਹੈ ਨਾ? ਉਹਨਾਂ ਰੱਖੜੀ ਲੈ ਕੇ ਆਉਣਾ ਵਾ ਤੇ ਚੰਗਾ ਵਿਹਾਰ ਕਰੀ ਉਹਨਾਂ ਨਾਲ।
ਤੇ ਜੇ ਉਹ ਇਦਾਂ ਕਰਨਗੀਆਂ ਨਾ, ਜਾ ਕੇ ਚੁਗਲੀਆਂ ਕਰਨਗੀਆਂ ਮੇਰੀਆਂ, ਫਿਰ ਤਾਂ ਨਹੀਂ ਮੈਂ ਪੁੱਛਦੀ ਕਿਛਦੀ ਉਹਨਾਂ ਨੂੰ।
ਉਹ ਪਤਾ ਨਹੀਂ ਉਹਨਾਂ ਨੇ ਕੀ ਕਰਤਾ ਵਾ।
ਤੇ ਤੁਸੀਂ ਫਿਰ ਕਿਉਂ ਉੱਡ ਉੱਡ ਕੇ ਪੈਣ ਡੇ ਮੈਨੂੰ?
ਉੱਡ ਕੇ ਪੈਣ ਡੇ ਤੈਨੂੰ, ਹੋਰ ਤੈਨੂੰ ਫੁੱਲਾਂ ਦੇ ਹਾਰ ਪਾਵਾਂ ਤੈਨੂੰ ਹਨਾ ਮੈਂ ਹੁਣ।
ਹਜੇ ਆਪਣੀ ਸਕੀ ਹੁੰਦੀ ਤੇ ਪਤਾ ਨਹੀਂ ਕੀ ਕਰਨਾ ਸੀ।
ਤੇ ਸਕੀ ਆਉਂਦੀ ਨਾ, ਉਹਨਾਂ ਵੀ ਇਹੋ ਕੋ ਕਰਨਾ ਏ ਤੂੰ।
ਕੀ ਕਰਨ ਡਈ ਆ ਮੈਂ? ਅੱਗੇ ਮੈਂ ਪੁੱਛਦੀ ਕਿਛਦੀ ਨਹੀਂ ਉਹਨਾਂ ਨੂੰ, ਅੱਗੇ ਵੀ ਆਉਂਦੀਆਂ ਸੀ ਨਾ।
ਤੈਨੂੰ ਤੇ ਪਤਾ ਨਹੀਂ ਕੀ ਕਰਨ ਡਈ ਹੈ। ਇਹ ਆਪਣਾ ਦਿਮਾਗ ਲਾ, ਠੀਕ ਹੈ ਨਾ? ਮੈਨੂੰ ਪਤਾ ਕਿ ਕੀ ਕਰਦੀ ਉਹਦੇ ਨਾਲ, ਸਭ ਕੁਝ ਪਤਾ ਮੈਨੂੰ।
ਨਾ ਤੁਸੀਂ ਬਾਹਰ ਜਾਂਦੇ ਤੇ ਨਾ ਰਫੜ ਪੈਂਦਾ।
ਬਾਹਰ ਨਹੀਂ ਜਾਂਦੀ, ਇਹੋ ਚਾਹੁੰਦੀ ਤੂੰ ਬਸ।
ਤੇ ਨਾ ਸਮਾਨ ਲਿਆਉਂਦੇ ਫਿਰ, ਜੇ ਲਿਆਉਣਾ ਸੀ ਤੇ ਬਰਾਬਰ ਲੈ ਕੇ ਆਉਂਦੇ।
ਉਹ ਜਾ ਜਾ ਕੇ ਆਪਣਾ ਕੰਮ ਕਰ, ਕੰਮ ਕਰ ਆਪਣਾ ਜਾ ਕੇ,
ਜੇ ਜੇ ਕੁੜੀਆਂ ਨੂੰ ਦੇ ਦਿੰਦੇ ਤੇ ਫਿਰ ਮੇਰੀ ਭਤੀਜੀ ਮਾੜੀ ਸੀ।
ਆਪਣਾ ਕੰਮ ਕਰ ਜਾ ਕੇ, ਠੀਕ ਹੈ ਨਾ? ਮਾੜੀ ਜੀ ਗੱਲ ਕਹੀ ਸਿਰ ਦੇ ਵਾਲਾਂ ਨੂੰ ਪੈਂਦੀ ਬਸ। ਮੈਂ ਪਿਆਰ ਨਾਲ ਸਮਝਾਉਣ ਡਿਆ ਵਾਂ ਤੇ ਅੱਗੋਂ ਬੋਲਦੀ ਕਿੱਦਾਂ ਏ।